ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ GURUHARSAHAI ਤੋਂ, ਜਿੱਥੇ ਲਾਅ ਆਰਡਰ ਸਥਿਤੀ ਨੂੰ ਅੱਜ ਇੱਕ ਫਲੈਗ ਮਾਰਚ ਜਿਹੜਾ ਹੈ GURUHARSAHAI ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਫਲੈਗ ਮਾਰਚ ਦੀ ਅਗਵਾਈ ਡੀਐਸਪੀ GURUHARSAHAI ਸਰਦਾਰ ਸਤਨਾਮ ਸਿੰਘ ਹੋਰਾਂ ਵੱਲੋਂ ਕੀਤੀ ਜਾ ਰਹੀ ਹੈ। ਪੰਜਾਬ ਦੀ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰਦੇ ਤਾਂ ਲਗਾਤਾਰ ਫਿਰੋਜ਼ਪੁਰ ਫਾਜ਼ਿਲਕਾ ਜ਼ਿਲ੍ਹੇ ਵਿੱਚ ਜਿਸ ਤਰੀਕੇ ਦੀਆਂ ਘਟਨਾਵਾਂ ਪਿਛਲੇ ਦਿਨਾਂ 'ਚ ਸਾਹਮਣੇ ਆਈਆਂ ਨੇ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਹਦੇ ਸਬੰਧ ਵਿੱਚ ਲਾਅ ਆਰਡਰ ਨੂੰ ਕੰਟਰੋਲ ਰੱਖਣ ਦੇ ਲਈ ਫਲੈਗ ਮਾਰਚ ਦੀਆਂ ਤਸਵੀਰਾਂ ਜਿਹੜੀਆਂ ਉਹ ਕਰ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਹੋ, ਪੁਲਿਸ ਪਾਰਟੀ ਇਸ ਫਲੈਗ ਮਾਰਚ ਨੂੰ ਵੱਖ ਵੱਖ ਪਿੰਡਾਂ ਤੋਂ ਜਾਏਗੀ, ਸ਼ਹਿਰ ਤੋਂ ਲੈ ਕੇ ਜਾਏਗੀ ਤੇ ਚੱਲਦੇ ਹੋਏ ਫੋਟੋ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਆ। ਇਸ ਤਰੀਕੇ ਪੁਲਿਸ ਵੱਲੋਂ ਅੱਜ ਇਸ ਫਲੈਗ ਮਾਰਚ ਦੇ ਜ਼ਰੀਏ ਲੋਕਾਂ ਨੂੰ ਮੈਸੇਜ ਸੁਨੇਹਾ ਜਿਹੜਾ ਉਹ ਦਿੱਤਾ ਜਾਣਾ ਹੈਗਾ ਕਿ ਪੁਲਿਸ ਪਾਰਟੀ ਪੰਜਾਬ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਹੈ। ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਹੈਗੇ ਆ। ਹਾਂਜੀ ਸਰ, ਕਿਸ ਮਕਸਦ ਨੂੰ ਲੈ ਕੇ ਅੱਜ ਦਾ ਫਲੈਗ ਮਾਰਚ ਹੈ ਤੇ ਕਿੱਥੇ ਕਿੱਥੇ ਜਾਇਆ ਜਾਊਗਾ ਜੀ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ ਫਿਰੋਜ਼ਪੁਰ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅੱਜ ਪੂਰੇ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ, ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ।
ਸ਼ਹਿਰ ਵਿੱਚ ਹੋਊਗਾ ਕਿ ਪਿੰਡਾਂ ਤੱਕ ਵੀ ਪਹੁੰਚੇਗਾ ਜੀ?
ਸ਼ਹਿਰ 'ਚ ਕਰਾਂਗੇ, ਪਿੰਡਾਂ ਵਿੱਚ ਵੀ ਕਰਾਂਗੇ।
ਕੀ ਦੇਖਦੇ ਹੋ ਜਿਸ ਤਰ੍ਹਾਂ ਦੇ ਪਿਛਲੇ ਦਿਨਾਂ ਦੇ ਵਿੱਚ ਫਾਜ਼ਿਲਕਾ ਜ਼ਿਲ੍ਹਾ ਵੀ ਆਪਾਂ ਦੇਖਿਆ ਹੈਗਾ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਗੈਂਗਸਟਰਾਂ ਵੱਲੋਂ ਲੋਕਾਂ ਨੂੰ ਆਇਆ ਜਾਂਦਾ, ਇਸੇ ਹੁਣ ਲੋਕਾਂ ਨੂੰ ਕੀ ਅਗਾਹ ਕੀਤਾ ਜਾਊਗਾ? ਜੇਕਰ ਕਿਸੇ ਨੂੰ ਕੋਈ ਇਹੋ ਜਿਹੀ ਕਾਲ ਆਉਂਦੀ ਹੈ, ਪੁਲਿਸ ਨੂੰ ਜ਼ਰੂਰ ਸੂਚਿਤ ਕੀਤਾ ਜਾਵੇ।
ਬਿਲਕੁਲ, ਜੇਕਰ ਕਿਸੇ ਨੂੰ ਇਹੋ ਜਿਹੀ ਕਾਲ ਆਉਂਦੀ ਹੈ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਤੇ ਤੁਰੰਤ ਕਾਰਵਾਈ ਹੋਏਗੀ। ਮਾੜੇ ਅਨਸਰਾਂ ਨੂੰ ਵੀ ਇਹ ਚੇਤਾਵਨੀ ਹੈ ਕਿ ਉਹ ਸੁਧਰ ਜਾਣ, ਨਹੀਂ ਤਾਂ ਬਾਕੀ ਉਹਨਾਂ ਨੂੰ ਪਤਾ ਹੀ ਹੈ।
ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਹੈਗਾ ਹੈ। ਫਿਰੋਜ਼ਪੁਰ ਦੀ ਪੁਲਿਸ 1 ਕੁਆਂਟਲ ਤੋਂ ਵੱਧ ਜਿਹੜੀ ਹੈ 4 ਮਹੀਨਿਆਂ 'ਚ ਹੈਰੋਇਨ ਫੜਨ ਵਿੱਚ ਕਾਮਯਾਬ ਹੋਈ ਹੈ। ਕੀ ਲੱਗਦਾ ਹੈਗਾ ਲੋਕ ਹੁਣ ਅੱਗੇ ਨਿਕਲ ਕੇ ਆ ਰਹੇ ਹੈਗੇ ਆ, ਜਿਹੜੇ ਇਹ ਜਿਹੇ ਕਥਿਤ ਦੋਸ਼ੀ ਆ ਫੜਾਏ ਜਾ ਰਹੇ ਜਾਂ ਫੜੇ ਜਾ ਰਹੇ, ਕੋਈ ਗੱਲ ਤਾਂ ਲੀਕ ਹੁੰਦੀ ਤਾਂ ਹੀ ਪੁਲਿਸ ਤੱਕ ਆਈ, ਤੇ ਵੱਡੀ ਉਪਲਬਧੀ ਜੇ ਉਹਨੂੰ ਮੰਨਿਆ ਜਾਏ ਜਿੰਨੇ ਮਹੀਨੇ ਹੋਏ ਆ 1 ਕਿਲੋ ਤੋਂ ਵੱਧ ਜਿਹੜੀ ਹੈ ਇੱਕ ਦਿਨ ਦੀ ਐਵਰੇਜ ਆਈ ਹੈ।
ਬਿਲਕੁਲ ਜੀ, ਲੋਕ ਪੂਰੀ ਇਨਫੋਰਮੇਸ਼ਨ ਦੇ ਰਹੇ ਹੈ ਔਰ ਪੁਲਿਸ ਵੀ ਲੋਕਾਂ ਦੀ ਇਨਫੋਰਮੇਸ਼ਨ ਤੇ ਖਰੀ ਉਤਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਹੁਣ ਤੁਸੀਂ ਦੇਖੋ GURUHARSAHAI sub division 'ਚ ਅਸੀਂ ਡੇਲੀ 2 ਜਾਂ 3 ਜਿਹੜੇ ਬੰਦੇ ਹੈ ਪਰਚੇ ਹੁੰਦੇ ਆ, ਅੰਦਰ ਜਾਂਦੇ ਆ ਤੇ ਕਾਫੀ ਲੋਕਾਂ ਵੱਲੋਂ ਸਹਿਯੋਗ ਵੀ ਮਿਲਦਾ ਕਿ ਕੰਟਰੋਲ ਵੀ ਹੈਗਾ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਦੇ ਇਸ ਫਲੈਗ ਮਾਰਚ ਦੌਰਾਨ ਵੱਖ-ਵੱਖ ਗੱਡੀਆਂ ਦੇ ਜ਼ਰੀਏ ਥਾਣਾ ਲੱਖੋਕੇ ਬਹਿਰਾਮ ਦੀ ਪੁਲਿਸ ਅਤੇ GURUHARSAHAI ਦੀ ਪੁਲਿਸ, ਥਾਣਾ ਲੱਖੋਕੇ ਬਹਿਰਾਮ ਦੇ SHO ਸਰਦਾਰ ਗੁਰਜੰਟ ਸਿੰਘ ਹੋਰੀ, GURUHARSAHAI ਦੇ SHO ਸਰਦਾਰ ਜਸਵਿੰਦਰ ਸਿੰਘ ਬਰਾੜ ਹੋਰੀ ਆਪਣੀ ਪੁਲਿਸ ਪਾਰਟੀ ਸਮੇਤ ਵੀ ਪਹੁੰਚੇ ਹੋਏ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ ਤੁਹਾਨੂੰ। GURUHARSAHAI ਦੇ ਵੱਖ-ਵੱਖ ਬਾਜ਼ਾਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਇਹ ਵੀ ਫਲੈਗ ਮਾਰਚ ਪਹੁੰਚੂਗਾ। ਲਾਈਵ ਅਪਡੇਟ ਜਿਹੜੀ ਹੈ ਤੁਸੀਂ ਉਹ ਦੇਖ ਰਹੇ ਹੈਗੇ ਹੋ ਇਸ ਫਲੈਗ ਮਾਰਚ ਦੇ ਜ਼ਰੀਏ ਕਿਸ ਤਰੀਕੇ ਅੱਜ ਲਾਅ ਆਰਡਰ ਦੀ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਣ ਲਈ ਚੱਲਦੇ ਹੋਏ ਹੂਟਰ ਵੀ ਗੱਡੀਆਂ ਦੇ ਤੁਹਾਨੂੰ ਦਿਖਾਈ ਦੇ ਰਹੇ ਆ। ਇਹਨਾਂ ਹੂਟਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਫਰੀਦਕੋਟ ਰੋਡ DSP ਦਫ਼ਤਰ ਤੋਂ ਫਲੈਗ ਮਾਰਚ ਸ਼ੁਰੂ ਕੀਤਾ ਗਿਆ ਤੇ ਇਸ ਤੋਂ ਬਾਅਦ ਹਲਕਾ GURUHARSAHAI ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਫਲੈਗ ਮਾਰਚ ਪਹੁੰਚੇਗਾ।